ਆਖਿਰ ਪਿਓ ਨੇ ਆਪਣੇ ਇੱਕ ਪੁੱਤ ਨਾਲ ਕੀਤਾ ਕੁਝ ਅਜਿਹਾ ਕਿ ਦੂਸਰਾ ਪੁੱਤ ਗੁੱਸੇ ਵਿੱਚ ਆਪਣਾ ਆਪਾ ਖੋ ਬੈਠਿਆ ਤੇ ਗੁੱਸੇ 'ਚ ਆਏ ਪੁੱਤ ਨੇ ਪਿਓ ਨੂੰ ਗੱਡੀ 'ਚ ਧੂਹ ਕੇ ਲੈ ਗਿਆ ਤੇ ਫਿਰ ਚੀਕ ਚਿਹਾੜਾ ਪੈ ਜਾਂਦਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਆਖਿਰ ਕੀ ਇਸ ਮਸਲੇ ਦੇ ਵਿੱਚ ਹੋਇਆ, ਉਹ ਵੀ ਤੁਹਾਨੂੰ ਦੱਸਾਂਗੇ। ਨਜ਼ਰ ਮਾਰ ਲੈਂਦੇ ਹਾਂ ਇਸ ਵੀਡੀਓ ਤੇ। ਫਿਰੋਜ਼ਪੁਰ ਦੀ ਕਸਬਾ ਜੀਰਾ ਦੇ ਪਿੰਡ ਲਹਿਰਾ ਬੇਟ ਦੇ ਵਿੱਚ ਆਪਣੇ ਹੀ ਪਿਤਾ ਦਾ ਅਪਹਰਨ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪੁੱਤ ਵੱਲੋਂ ਜ਼ਮੀਨ ਖਾਤਰ ਆਪਣੇ ਹੀ ਪਿਓ ਨੂੰ ਕੁੱਟਮਾਰ ਕਰਕੇ ਅਤੇ ਸਕੇ ਭਰਾ ਤੇ ਜਾਨਲੇਵਾ ਹਮਲਾ ਕਰਕੇ ਪਿਓ ਨੂੰ ਕਿਡਨੈਪ ਕਰਕੇ ਲੈ ਗਏ। ਜਾਣਕਾਰੀ ਦਿੰਦੇ ਹੋਏ ਬਜ਼ੁਰਗ ਅਤੇ ਉਸਦੇ ਪੁੱਤਰ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜ਼ਮੀਨ ਦੇ ਰੌਲੇ ਪਿੱਛੇ ਉਹਨਾਂ ਦੇ ਨਾਲ ਇਹ ਹੱਥੋਂ ਪਾਈ ਕੀਤੀ ਗਈ ਹੈ।
ਇਹ ਤਕਰੀਬਨ ਰਾਤ 10 ਵਜੇ ਹੋਇਆ ਜੀ ਸਾਡੇ ਤੇ। ਅਸੀਂ ਸੱਧਰਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਤੁਸੀਂ ਨਾਲ?
ਅਸੀਂ ਵੀ ਨਾਲ ਸਾਰਾ ਪਰਿਵਾਰ ਸੀ ਤੇ ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਉਸ ਟਾਈਮ 'ਤੇ ਉੱਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮਾੜਾ ਜਿਹਾ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ, ਪਿੱਛੇ ਗੱਡੀਆਂ ਲਾਈਟਾਂ ਬੰਦ ਕਰੇ ਖੜ੍ਹੀਆਂ, ਅੱਗੇ ਨਾ ਟਰੈਕਟਰ ਖੜ੍ਹਾ ਲਿਆ ਸੀ। ਜਦੋਂ ਆਪਣੇ ਘਰ ਨੂੰ ਮੁੜੇ, ਅੱਗੋਂ ਲਿਆ ਕੇ ਨਾ ਟਰੈਕਟਰ ਮਾਰਿਆ ਸਿੱਧਾ ਵਿੱਚ। ਜਾਣੀ ਕਿ ਪੂਰੀ ਵਿਵਾਦ ਦਾ ਸਾਰਾ ਜ਼ਮੀਨ ਦਾ ਜੀ। ਬਜ਼ੁਰਗ ਸੀਗੇ, ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ ਆਪਣੇ ਦਾਦਾ ਜੀ, ਅਤੇ ਉਹਨਾਂ ਨੇ ਖੁਸ਼ ਹੋ ਕੇ ਉਹ ਜ਼ਮੀਨ ਡੈਡੀ ਜੀ ਦੇ ਨਾਮ ਕੀਤੀ ਸੀਗੀ ਅਤੇ ਉਹਦਾ ਹੀ ਵਿਵਾਦ ਚੱਲਦਾ ਸੀ ਅਤੇ ਉਹਦਾ ਹੀ ਕੋਰਟ 'ਚ ਕੇਸ ਚੱਲ ਰਿਹਾ ਸੀ। ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ। ਅਤੇ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ ਚੰਡੀਗੜ੍ਹ ਦਾਇਰ ਕੀਤੀ ਸੀ।
ਦਾਇਰ ਕੀਤੀ।
ਉਹਦੇ ਵਿੱਚ SSP ਸਾਹਿਬ ਨੂੰ ਆਰਡਰ ਆਏ ਸੀਗੇ। ਉਹਨਾਂ ਤੋਂ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦਿੰਦੇ ਸੁਰੱਖਿਆ ਵਾਸਤੇ, ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇੱਥੋਂ ਮਾਰਕ ਹੋਈ, ਜਦੋਂ DSP ਸਾਹਿਬ ਕੋਲ ਗਏ ਤਾਂ DSP ਸਾਹਿਬ ਕੋਲ SHO ਸਾਹਿਬ ਕੋਲ ਗਈ ਅਤੇ SHO ਸਾਹਿਬ ਦੇ ਉਹਨਾਂ ਨੇ ਮਤਲਬ ਕਿ ASI ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ।
ਸੁਰੱਖਿਆ ਵਾਸਤੇ।
ਅਤੇ ਉਹਨਾਂ ਨੂੰ ਅਸੀਂ ਫੋਨ 'ਤੇ ਵੀ ਕਹਿੰਦੇ ਰਹੇ ਹਾਂ ਵੀ ਸਾਡੇ ਮਤਲਬ ਬਿਆਨ ਲੈ ਜਾਓ, ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ। ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ। ਅਤੇ ਮਤਲਬ ਕਿ ਉਹਨਾਂ ਨੇ ਕੋਰਟ ਦੇ ਆਰਡਰਾਂ ਨੂੰ ਕੋਈ ਐਡਾ ਨਹੀਂ ਸਮਝਿਆ ਗਾ, ਅਣਗੌਲਿਆ ਕੀਤਾ ਜੀ।
ਅਣਗੌਲਿਆ।
ਅਤੇ ਜਿਹੜਾ ਇਹ ਰਾਤ ਜਿਹੜਾ ਹਮਲਾ ਹੋਇਆ, ਇਹਦਾ ਪੂਰਾ ਪੂਰਾ ਦੋਸ਼ ਪੁਲਿਸ ਦਾ ਵੀ ਇਹਦੇ ਨਾਲ ਜਿਹੜੇ ਆਪਣੇ ਜਿਹੜੇ ਹਾਂਜੀ ਮੁਲਾਜ਼ਮ ਆ ਜੀ, ਉਹ ਇੱਕ ਮੇਰੇ ਚਾਚਾ ਜੀ ਦਾ ਬੇਟਾ ਮਲਕੀਤ ਸਿੰਘ ਕਾਂਸਟੇਬਲ ਉਹ ਆ, ਇੱਕ ਉਹਦਾ ਸਾਲਾ ਜੀ
ਪੁਲਿਸ ਮੁਲਾਜ਼ਮ ਨੇ ਜਿਹੜੇ ਪਕੜੇ? ਹਾਂ।
ਹੂੰ, ਉਹਨਾਂ ਨੇ ਹਮਲਾ ਕੀਤਾ?
ਕਮਲਜੀਤ ਸਿੰਘ, ਉਹਨਾਂ ਦੇ ਰਾਹੀਂ।
ਉਹਨਾਂ ਨੇ ਹਮਲਾ
ਹਾਂਜੀ, ਉਹ ਰਾਤ ਦੇ ਬਾਪੂ ਨੂੰ ਵੀ ਉਹੀ ਲਗਾਏ ਹੋਏ ਨੇ ਅਗਵਾ ਕਰਕੇ।
ਅਗਵਾ ਕਰ
ਸਾਨੂੰ ਨਹੀਂ ਪਤਾ ਉਹ ਹੈ ਜਾਂ ਨਹੀਂ ਹੈ, ਉਹਨੂੰ ਰਾਤ ਦੇ ਅਗਵਾ ਕਰਕੇ ਲੈ ਗਏ। ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ।
ਤੇ ਕਿੰਨੇ ਜਣੇ ਤੇ ਹਮਲਾ ਕੀਤਾ? ਗੱਡੀ 'ਚ ਸਾਰਾ ਪਰਿਵਾਰ ਹੀ ਸੀਗਾ?
ਇਹ ਗੱਡੀ ਸਾਰਾ ਪਰਿਵਾਰ ਸੀ ਤਕਰੀਬਨ, ਅੰਮ੍ਰਿਤਧਾਰੀ ਪਰਿਵਾਰ ਸੀ, 20-25 ਜਣੇ ਸੀਗੇ ਤੇ ਇਹਨਾਂ ਨੇ ਅੱਗੇ ਤੋਂ ਟਰੈਕਟਰ ਲਿਆ ਕੇ ਮਾਰਿਆ।
ਅੰਮ੍ਰਿਤਧਾਰੀ? ਹਾਂ ਹਾਂ। ਮੱਥਾ ਟੇਕ ਕੇ ਆ ਰਹੇ?
ਆਹ ਮੱਥਾ ਟੇਕ ਕੇ ਆ ਰਹੇ ਸੀ।
ਕਿੱਥੇ ਕਰਕੇ ਹਮਲਾ ਕੀਤਾ?
ਇਹ ਬਿਲਕੁਲ ਸਾਡੇ ਘਰ ਤੋਂ ਜਾਣੀ ਕਿ 2-3 ਕਿੱਲੇ ਹਟਵਾਂ ਹੀ ਹੈ ਜੀ, ਘਰ ਨੂੰ ਮੁੜਦੇ ਹਮਲਾ ਕਰਤਾ ਜੀ ਇਹਨਾਂ ਨੇ।
ਹਮਲਾ ਕਰ ਹਥਿਆਰ ਸੀ ਸਾਰਿਆਂ ਦਾ?
ਹਥਿਆਰ ਸੀ ਇਹਨਾਂ ਦੇ ਕੋਲ ਜੀ।
ਤੇ ਜਨਾਨੀਆਂ ਦੇ ਕੱਪੜੇ
ਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਕੱਪੜੇ ਪਾੜੇ ਤੇ ਇਹਨਾਂ ਨੇ ਮਤਲਬ ਕਿ ਵਾਲ ਪੁੱਟੇ, ਬਹੁਤ ਇਹ ਕੁਛ ਕੀਤਾ ਇਹਨਾਂ ਨੇ ਜੀ ਤੇ ਗੁੰਡਾਗਰਦੀ ਪੂਰੀ ਕੀਤੀ ਇਹਨਾਂ ਨੇ ਤੇ ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ।
ਪਾੜੇ, ਦਹਿਸ਼ਤ, ਗੁੰਡਾਗਰਦੀ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਜ਼ਖਮੀ ਬਜ਼ੁਰਗ ਨੇ ਦੱਸਿਆ ਕਿ ਮਾਨਯੋਗ ਹਾਈ ਕੋਰਟ ਵੱਲੋਂ ਪਟੀਸ਼ਨ ਦੇ ਵਿੱਚ ਐਸਐਸਪੀ ਫਿਰੋਜ਼ਪੁਰ ਨੂੰ ਆਦੇਸ਼ ਕੀਤਾ ਕਿ ਬਜ਼ੁਰਗ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ, ਲੇਕਿਨ ਇਸ ਦੇ ਬਾਵਜੂਦ ਵੀ ਫਿਰੋਜ਼ਪੁਰ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ ਹੈ।
ਇਹ ਕਾਰਨ ਮੈਂ ਬਾਪੂ ਦੀ ਸੇਵਾ ਕਰਦਾ ਸਾਂ ਅਤੇ ਬਾਪੂ ਨੇ ਆਪਦੀ ਜ਼ਮੀਨ ਸੇਵਾ ਤੋਂ ਖੁਸ਼ ਹੋ ਕੇ ਮੇਰੇ ਨਾਂ ਲਵਾਈ ਬਾਪੂ ਨੇ। ਮੈਂ ਉਹਦੀ ਦੇਖਭਾਲ ਕਰਦਾ, ਜਾਈਦਾਰ ਮੈਂ ਕਰਦਾ।
ਤੁਹਾਡਾ ਬਜ਼ੁਰਗ ਹੈ?
ਹਾਂਜੀ, ਬਜ਼ੁਰਗ, ਹਾਂਜੀ। ਅਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਅਸੀਂ ਪਟੀਸ਼ਨ ਪਾਈ ਸੀ, ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਅਤੇ ਗਾਲ ਦੁੱਪੜ ਕਰਦੇ ਸੀ ਅਤੇ ਅਸੀਂ ਪਟੀਸ਼ਨ ਪਾਈ ਸੀ ਵੀ ਸਾਡੇ 'ਤੇ ਹਮਲਾ ਨਾ ਕਰਨ, ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣੀ। ਅਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ, ਮੱਥਾ ਟੇਕ ਕੇ ਤੁਰੇ ਜਾਂਦੇ ਸੀ ਅਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ ਅਗਲੇ ਬੰਨੇ ਟਰੈਕਟਰ ਦੇ ਮਗਰੋਂ ਕਾਰ ਅਤੇ ਟਰੈਕਟਰ ਗੱਡੀ ਦੇ ਉੱਤੇ ਚੜ੍ਹਾਉਂਦੇ ਸੀ। ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਸੀ, ਮੇਰੀਆਂ ਦੋ ਬੇਟੀਆਂ, ਇੱਕ ਨੂੰਹ, ਦੋ ਪੋਤਰੀਆਂ ਅਤੇ ਇੱਕ ਮੇਰਾ ਪੁੱਤਰ ਸੀ, ਗੱਡੀ ਚਲਾਉਂਦਾ ਸੀ ਅਤੇ ਮੈਂ ਵਿੱਚ ਬੈਠਾ ਅਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ 'ਤੇ ਹਮਲਾ ਕਰ ਦਿੱਤਾ। ਅਤੇ ਹਾਂਜੀ, ਅਸੀਂ ਅੰਮ੍ਰਿਤਧਾਰੀ ਪਰਿਵਾਰ।
ਅੰਮ੍ਰਿਤਧਾਰੀ ਪਰਿਵਾਰ?
ਮੇਰੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਮੇਰੀ ਵੀ ਕੀਤੀ ਹੈ ਅਤੇ ਮੇਰੇ ਪਰਿਵਾਰ ਦੀ ਵੀ ਕੀਤੀ, ਸਾਰਾ ਪਰਿਵਾਰ ਅੰਮ੍ਰਿਤਧਾਰੀ। ਗੁੱਡੀਆਂ ਦੀ ਇਹਨਾਂ ਨੇ ਜਾਣੀ ਵਾਲ ਕੇਸ ਪੱਟੇ ਬਹੁਤ ਜ਼ਿਆਦਾ, ਉਹਨਾਂ ਦੇ ਕੱਪੜੇ ਵੀ ਪਾੜ ਦਿੱਤੇ ਇਹਨਾਂ ਨੇ। ਅਤੇ ਬੜਾ ਸਾਡੇ ਬੱਚੇ ਜਿਹੜੇ ਨੇ, ਦੋ ਗੁੱਡੀਆਂ ਉਹ ਅਜੇ ਸਹਿਮੀਆਂ ਹੋਈਆਂ ਨੇ, ਉਹ ਬੋਲਣ ਨਹੀਂ ਡਈਆਂ, ਸਹਿਮੀਆਂ, ਬਹੁਤ ਜ਼ਿਆਦਾ ਸਹਿਮੀਆਂ ਹੋਈਆਂ ਨੇ। ਅਤੇ ਇਹਨਾਂ ਨੇ ਸਾਡੇ ਰਾਤ ਕਿਰਪਾਨਾਂ ਮਾਰ ਕੇ ਅਤੇ ਸੱਟਾਂ ਮਾਰੀਆਂ ਨੇ, ਮਾਰ ਕੇ ਸੱਟਾਂ।
ਜ਼ਮੀਨ ਦਾ ਝਗੜਾ ਸੀ?
ਹਾਂ, ਜ਼ਮੀਨ ਦਾ ਝਗੜਾ ਹੈ।
ਕਬਜ਼ਾ ਕਰਨਾ ਚਾਹੁੰਦੇ ਸੀ?
ਹਾਂਜੀ, ਇਹ ਹੁਣ ਇਹ ਆ ਵੀ ਸਾਡੇ ਕੋਲ ਬਜ਼ੁਰਗ ਸੀਗਾ ਨਾਲ ਸਾਡੇ, ਇਹਨਾਂ ਨੇ ਬਜ਼ੁਰਗ ਨੂੰ ਸਾਡੇ ਤੋਂ ਬਦੋ ਬਦੀ ਜ਼ਬਰਦਸਤੀ ਕੁੱਟ ਕੇ ਲਾਹ ਕੇ ਥੱਲੇ ਉਹਨੂੰ ਕੁੱਟਦੇ ਕੁੱਟਦੇ ਮੁਸ਼ਕਾਂ ਬੰਨ੍ਹ ਕੇ ਅਤੇ ਉਹਨੂੰ ਲੈ ਗਏ, ਸਾਨੂੰ ਸੱਟਾਂ ਲਾ ਗਏ ਨੇ ਅਤੇ ਹਾਂ, ਅਗਵਾ ਕਰਕੇ ਲੈ ਗਏ ਜੀ ਉਹਨੂੰ।
ਇੱਕ ਜਣਾ ਬਾਈ ਅਗਵਾ ਕਰਕੇ ਲੈ ਗਏ?
ਹਾਂ, ਉਹ ਬੜਾ ਬੜਾ ਕੁਰਲਾਉਂਦਾ ਸੀ ਬੜਾ, ਉਹ ਮੈਨੂੰ ਮੇਰਾ ਹੱਥ ਨਹੀਂ ਛੱਡਦਾ। ਇਹਨਾਂ ਨੇ ਮੇਰੇ ਕਿਰਪਾਨਾਂ ਮਾਰੀਆਂ, ਜਦੋਂ ਹੱਥ ਛੁੱਟ ਗਿਆ ਮੁੜ ਕੇ ਉਹ ਬਾਪੂ ਨੂੰ ਕੁੱਟਣ ਲੱਗ ਪਏ, ਕੁੱਟਦੇ ਕੁੱਟਦੇ ਬਾਪੂ ਨੂੰ ਗੱਡੀ ਦੇ ਵਿੱਚ ਮੁਸ਼ਕਾਂ ਬੰਨ੍ਹ ਕੇ ਬਾਪੂ ਨੂੰ ਲੈ ਗਏ।
ਤੇ ਹੁਣ ਸਾਡਾ ਤੇ ਬਾਪੂ ਜਿਹੜਾ ਹੈ ਨਾ, ਉਹਨਾਂ ਨੇ ਮਾਰ ਦੇਣਾ, ਛੱਡਣਾ ਨਹੀਂ ਬਾਪੂ ਨੂੰ।
ਇਹ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਗਈ?
ਬਾਪੂ ਨੂੰ ਬੜਾ ਇਹ ਗੁੰਡਾਗਰਦੀ ਮੇਰੇ ਜਿਹੜੇ ਭਰਾ ਨੇ ਸਾਡੇ ਸ਼ਰੀਕੇ ਦੇ, ਉਹਨਾਂ ਵੱਲੋਂ, ਭਤੀਆਂ ਵੱਲੋਂ ਤੇ ਭਰਾਵਾਂ ਵੱਲੋਂ ਕੀਤੀ ਗਈ।
ਕੋਈ ਪੁਲਿਸ ਮੁਲਾਜ਼ਮ ਵੀ ਹੈਗਾ?
ਆਹ ਮੁਲਾਜ਼ਮ ਹੈਗਾ ਇੱਕ ਮੇਰਾ ਭਤੀਆ ਜਿਹੜਾ ਉਹ ਮੁਲਾਜ਼ਮ ਹੈ ਤੇ ਇੱਕ ਉਹਦਾ ਸਾਲਾ ਮੁਲਾਜ਼ਮ ਹੈ। ਇਹਨਾਂ ਦੋਵਾਂ ਨੇ ਰਲ ਕੇ ਜ਼ਿਆਦਾ ਸਾਡਾ ਜਿਹੜੀ ਉੱਥੇ ਥਾਣੇ ਦੇ ਵਿੱਚ ਸਾਡੀ ਚੱਲਣ ਨਹੀਂ ਦਿੱਤੀ, ਆਪ ਦਾ ਰੋਅਬ ਜਮਾਇਆ ਇਹਨਾਂ ਨੇ ਉੱਥੇ। ਹਾਂ, ਪਟੀਸ਼ਨ ਵੀ ਪਾਈ ਤੇ ਪਟੀਸ਼ਨ ਦੀ ਪਰਵਾਹ ਨਹੀਂ ਇਹਨਾਂ ਕੀਤੀ।
ਹਾਈ ਕੋਰਟ ਦੇ?
ਹਾਈ ਕੋਰਟ ਦੀ ਪਟੀਸ਼ਨ ਪਾਈ, ਉਹਦੀ ਬਿਲਕੁਲ ਨਹੀਂ ਪਰਵਾਹ ਕੀਤੀ। ਇਹਨਾਂ ਕੋਈ ਬਿਆਨ ਨਹੀਂ ਲਏ ਸਾਡੇ। ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਵੀ ਸਾਡੇ ਜਾਣੀ ਵੀ ਬਿਆਨ ਲਇਓ, ਉਹਨਾਂ ਕੋਈ ਨਹੀਂ, ਜਦੋਂ ਲੋੜ ਹੋਈ ਲੈ ਜਾਂਗੇ। ਕਿਉਂ ਇਹਨਾਂ ਦੇ ਮੁੰਡਾ ਇੱਕ ਜਿਹੜਾ ਇੱਥੇ ਲੱਗਾ ਹੋਇਆ ਇਹਨਾਂ ਦਾ ਮਹੂ ਥਾਣੇ 'ਚ, ਇੱਕ ਸੁਲਤਾਨਪੁਰ, ਤੇ ਇਹਨਾਂ ਦੇ ਪੁਲਿਸ ਦੇ ਨਾਲ ਹਾਂਜੀ ਹਮਲਾ ਕਰਾ ਦਿੱਤਾ ਇਹਨਾਂ ਨੇ।
ਹਮਲਾ ਇਹਨਾਂ ਨੇ ਕਰਵਾ ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ। ਸਾਡਾ ਬਾਪੂ ਜਿਹੜਾ ਸਾਨੂੰ ਵਾਪਸ ਜਿਉਂਦਾ ਹੈ, ਸਾਨੂੰ ਵਾਪਸ ਲਿਆ ਕੇ ਦਿੱਤਾ ਜਾਵੇ ਕਿ ਹੋ ਸਕਦਾ ਬਾਪੂ ਦਾ ਨੁਕਸਾਨ ਨਾ ਹੋ ਗਿਆ ਹੋਵੇ। ਬਾਪੂ ਸਾਡੇ ਦੀ 95 ਸਾਲ ਉਮਰ ਹੈ, ਬਾਪੂ ਦੇ ਜੀ ਆਪਣਾ ਠੀਕ ਨਹੀਂ ਰਹਿੰਦਾ ਬਾਪੂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।